ਸਤਿ ਸ੍ਰੀ ਅਕਾਲ ਦੋਸਤੋ, ਇਹ ਭਰਾ ਢਿੱਲਵਾਂ ਕਲਾਂ, ਢਿੱਲਵਾਂ ਪਿੰਡ ਆ ਜੀ, ਤਪੇ ਕੋਲੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਬਰਨਾਲਾ, ਜ਼ਿਲ੍ਹਾ ਬਰਨਾਲਾ।
ਨਾ ਢਿੱਲਵਾਂ ਤਪੇ ਕੋਲੇ, ਜ਼ਿਲ੍ਹਾ ਬਰਨਾਲਾ।
ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਆ ਵੀਹ ਪੱਚੀ ਦਿਨ ਪਹਿਲਾਂ, ਝੋਟੀ ਲੈ ਕੇ ਗਏ ਸੀ। ਦੱਸੋ ਵੀ ਝੋਟੀ ਕਿਵੇਂ ਨਿਕਲੀ ਉਹ ਵੀਰੇ?
ਜਮਾ ਓਕੇ ਆ ਬਾਈ।
ਜਿੱਦਾਂ ਇਹਨਾਂ ਨੂੰ ਕਿਹਾ, ਹੁਣ ਇਹ ਦੁਬਾਰਾ ਆਇਆ। ਦੇਖੋ, ਤਕਰੀਬਨ ਸਾਰਾ Punjab ਇੰਨਾ ਪਿਆਰ ਕਰਦਾ ਵੀਰੇ, ਜਿੰਨੇ ਜੋਗੇ ਹੈਗੇ ਆ ਵੱਧ ਤੋਂ ਵੱਧ ਝੋਟੀਆਂ ਲੈ ਕੇ ਆਉਂਦੇ ਆ। ਅਸੀਂ ਇਹ ਲਾਲਚ ਨਹੀਂ ਰੱਖਿਆ ਹੋਇਆ ਵੀ ਅੰਨੇ ਵਾਹ ਲਿਆ ਲਿਆ ਤੁਹਾਨੂੰ ਫੜਾਈ ਜਾਈਏ ਆਪਦੇ ਲਾਲਚ ਨੂੰ। ਅਸੀਂ ਸਾਰਿਆਂ ਨੂੰ, ਜਿਹੜੇ ਗਾਹਕ ਸਾਡੇ ਨਾਲ ਪੁਰਾਣੇ ਜੁੜੇ ਆ ਉਹ, ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਵੀ ਝੋਟੀਆਂ ਕੁਛ ਨਾ ਕੁਛ ਵੰਡਣੀਆਂ ਪੈਂਦੀਆਂ ਨੇ। ਹੁਣ ਇਹ ਬਾਈ ਅੱਜ ਦੋ ਝੋਟੀਆਂ ਲੈਣ ਆਏ ਸੀ ਨਾ, ਇਹਨਾਂ ਨੂੰ ਹੁਣ ਮੈਂ ਇੱਕ ਝੋਟੀ ਦਿੱਤੀ ਆ, ਕਿਉਂਕਿ ਮਜਬੂਰੀ ਇਹ ਆ ਵੀ ਜਦੋਂ ਵੀ ਕੋਈ ਦੂਰੋਂ ਬੰਦਾ ਆਸ ਰੱਖ ਕੇ ਆਉਂਦਾ, ਸਾਡੇ ਕੋਲੇ ਪੰਜ ਸੱਤ ਝੋਟੀਆਂ ਖੜੀਆਂ ਹੋਣ, ਇਹ ਸਾਡਾ ਫਰਜ਼ ਬਣਦਾ, ਕੋਈ ਜਾਣੀ ਆਸਾਨ ਨਹੀਂ ਹੈ। ਹੁਣ ਐਡੀ ਦੂਰੋਂ ਆਏ, ਅਸੀਂ ਇੱਥੇ ਤੁਹਾਨੂੰ ਖਾਲੀ ਕੀਲੇ ਦਿਖਾ ਦਈਏ ਵੀ ਵਿਕ ਗਈਆਂ। ਬਹੁਤ ਮਾਣ ਰੱਖ ਕੇ ਆਉਂਦੇ ਹੋ ਤੁਸੀਂ। ਦੋਨੇ ਭਰਾਵਾਂ ਦੇ ਵਿੱਚ ਇੰਨਾ ਪਿਆਰ ਆ ਬਾਈ, ਪਰਮਾਤਮਾ ਇਦਾਂ ਹੀ ਬਣਾਈ ਰੱਖੇ। ਬਾਕੀ ਬਾਈ ਉਹਨਾਂ ਨਾਲ ਵਾਅਦਾ ਮੇਰਾ, ਮੈਂ ਕਿਹਾ ਤੁਹਾਨੂੰ ਇਹੋ ਜਿਹੀਆਂ ਝੋਟੀਆਂ ਲਿਆ ਕੇ ਦੇਣੀਆਂ ਨੇ, ਵਧੀਆ ਇਨਕਮ ਕਰਾਂਗੇ। ਬਾਕੀ ਬਾਈ ਕਹਿੰਦੇ ਸੀਗੇ ਜੀ ਅਸੀਂ ਖੋਏ ਦਾ ਕੰਮ ਕਰਨਾ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਖੋਏ ਦਾ ਕੰਮ ਨਾ ਕਰੋ, ਇਹ ਘਿਓ ਦਾ ਕੰਮ ਕਰਨਗੇ। ਵਧੀਆ ਦੇਸੀ ਘਿਓ ਤਕਰੀਬਨ ਆਪਾਂ ਤੁਹਾਡੇ ਕੋਲ ਉਰੇ ਪਹੁੰਚਦਾ ਕਰਾਂਗੇ, ਬਾਈ ਹੋਣੀ ਬਣਾਈ ਜਾਣਗੇ। ਕਿਉਂਕਿ ਇਹਨਾਂ ਨੂੰ ਮੈਂ ਕਿਹਾ ਵੀ ਤੁਹਾਡਾ ਦੁੱਧ ਜਿਹੜਾ ਸੌ ਕੁ ਰੁਪਏ ਕਿਲੋ ਪੈ ਜਾਵੇ, ਗਾਹਕ ਨੂੰ ਵੀ ਵਧੀਆ ਚੀਜ਼ ਮਿਲੇ, ਦੇਸੀ ਘਿਓ ਆਪਾਂ ਇਹ ਘਰੇ ਤਿਆਰ ਕਰਨਗੇ। ਆਪਾਂ ਵੀ ਜਿੰਨੇ ਕੁ ਬੰਦੇ ਹੋਰ ਵੀ ਮੇਰੇ ਨਾਲ Punjab ਦੇ ਵਿੱਚੋਂ ਜੁੜਨਗੇ, ਜਿਹੜੇ ਆਪਾਂ ਤੋਂ ਮੱਝਾਂ ਲੈਂਦੇ ਆ, ਆਪਾਂ ਉਹਨਾਂ ਨੂੰ ਘਰੇ ਇਹੀ ਗੱਲ ਕਹਿਣੀ ਆ ਵੀ ਦੇਸੀ ਘਿਓ ਤਿਆਰ ਕਰੋ, ਸਾਨੂੰ ਤੁਹਾਡਾ ਸੌ ਰੁਪਏ ਕਿਲੋ ਦੁੱਧ ਪੈ ਜਾਵੇ ਓਨਾ ਹੀ ਦੇਈ ਚੱਲੋ। ਅਸੀਂ ਤੁਹਾਨੂੰ ਉਹ ਹਿਸਾਬ ਨਾਲ ਸਾਰੇ ਭਰਾਵਾਂ ਨੂੰ ਵਧੀਆ ਰੀਜਨਲ ਚੀਜ਼ ਵੰਡਾਂਗੇ। ਕੱਲਾ ਆਪਾਂ ਘਿਓ, ਕਿਉਂਕਿ ਖੋਆ ਜੇ ਜ਼ਿਆਦਾ ਬਣਾ ਲਿਆ ਨਾ ਸੇਲ ਹੋਈ ਫਿਰ ਔਖਾ ਹੋ ਜਾਂਦਾ। ਘਿਓ ਜਿੰਨਾ ਇਹਨਾਂ ਤੋਂ ਬਣਿਆ ਕਰੂ, ਹਫਤੇ ਦਸੀ ਦਿਨੀ ਮੇਰੇ ਤੋਂ ਨਗਦ ਪੈਸੇ ਲੈ ਜਾਇਆ ਕਰਨਗੇ, ਇੱਥੇ ਮੈਨੂੰ ਦੇ ਦਿਆ ਕਰਨਗੇ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰ। ਕਿਉਂਕਿ ਹੁਣ ਅੱਗੇ ਸਿਆਲ ਆਉਂਦਾ, ਗਰਮੀਆਂ 'ਚ ਇਕੱਠਾ ਕਰ ਲਿਆ ਕਰਨਗੇ, ਸਿਆਲਾਂ 'ਚ ਆਪਾਂ ਤਕਰੀਬਨ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਵੀ ਮੰਗਾਵਾਂਗੇ ਵਧੀਆ ਟੌਪ ਦਾ ਘਿਓ ਭੇਜਾਂਗੇ ਆਪਾਂ ਘਰ ਦਾ ਦੁੱਧ। ਜਾਣੀ ਜਿਹੜਾ ਵੀ ਬੰਦਾ ਮੇਰੇ ਨਾਲ ਜੁੜਿਆ ਹੋਇਆ ਮੇਰਾ ਵੀਰ, ਤੁਸੀਂ ਸਾਥ ਦੇਣਾ, ਉਹਦਾ ਸੌ ਰੁਪਏ ਕਿਲੋ ਦੁੱਧ ਜ਼ਰੂਰ ਵਿਕੇ। ਜੇ ਤੁਸੀਂ ਘਰੋਂ ਦੁੱਧ ਨਹੀਂ ਲਿਜਾ ਸਕਦੇ ਤਾਂ ਘਿਓ ਮੰਗਾਇਓ, ਤੁਹਾਨੂੰ ਵਧੀਆ ਘਿਓ ਭੇਜਾਂਗੇ ਜਿੱਥੇ ਵੀ ਤੁਸੀਂ ਬੈਠੇ ਹੋਏ, Punjab ਚੋਂ, ਇੰਡੀਆ ਚੋਂ, ਕਿਤੇ ਵੀ ਬਾਹਰਲੇ ਮੁਲਕਾਂ ਚੋਂ, ਟੌਪ ਦਾ ਭੇਜਾਂਗੇ ਦੁੱਧ। ਕਿਉਂਕਿ ਇਹ ਬਿਜ਼ਨਸ ਨੂੰ ਆਪਾਂ ਉੱਪਰ ਚੱਕਣਾ। ਪਹਿਲਾਂ ਦੇਖੋ ਬਾਹਰ ਵਾਲੇ ਚੱਕਰ ਦੇ ਵਿੱਚ ਬਹੁਤ ਪੈਸਾ ਖਰਾਬ ਹੋ ਚੁੱਕਿਆ। ਅਸੀਂ ਇਦਾਂ ਹੀ ਹੌਲੀ ਹੌਲੀ ਕਰਕੇ ਸਟੈਪ ਬਾਏ ਸਟੈਪ ਜਿਹੜੇ ਵੀਰ ਮੇਰੇ ਨਾਲ ਜੁੜਨਗੇ ਉਹਨਾਂ ਦਾ ਮੈਂ ਸਾਥ ਦਊਂ। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂ, ਕਿਉਂਕਿ ਆਪਾਂ ਹਿਸਾਰ ਤੋਂ ਝੋਟੀਆਂ ਲਿਆ ਕੇ ਸੇਲ ਕਰਦੇ ਹਾਂ। ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ।